ਇਹ ਦੇਖੋ ਵੀਰੋ, ਕਿੰਨਾ ਹਾਲਾਤ ਮਾੜੇ ਨੇਗੇ। ਤੇ ਇਹ ਦੇਖੋ ਵੀ ਕਿਵੇਂ ਐਂ ਸੜਕਾਂ ਲੈ ਗਿਆ ਰੁੜ੍ਹ ਕੇ ਸਾਰੀਆਂ। ਇਹ ਸਾਰੇ ਜਿੰਨਾ ਗੰਨਾ ਲੱਗਿਆ ਸੀਗਾ, ਅਸੀਂ ਤਕਰੀਬਨ ਪਾਕਿਸਤਾਨ ਦੇ ਬਾਰਡਰ ਦੇ ਨੇੜੇ ਪਹੁੰਚਣ ਵਾਲੇ ਹੈਗੇ। ਤੇ ਇਹ ਦੇਖੋ ਜੀ, ਇਹ ਇੱਥੋਂ ਇਹ 10-11 ਕਿਲੋਮੀਟਰ ਇਹ ਲੰਮਾ ਹੋ ਗਿਆ, ਇੱਥੇ ਆ ਕੇ ਚੌੜਾ ਹੋ ਗਿਆ 11 ਕਿਲੋਮੀਟਰ ਦੇ ਵਿੱਚ।
ਇੱਥੇ ਘੱਟ ਸੀਗੀ, ਇੱਥੇ 11 ਕਿਲੋਮੀਟਰ ਹੋ ਗਈ।
ਤੇ ਇਹ ਦੇਖੋ, ਸਾਡਾ ਨੌਜਵਾਨ ਕਿਸ਼ਤੀ ਚਲਾ ਕੇ ਦੇਖਦਾ ਹੈਗਾ ਵੀ ਕਿਵੇਂ।
ਡੂੰਘਾ ਜੀ, ਮੈਂ ਡੂੰਘਾ ਦੇਖ ਰਿਹਾ।
ਬਹੁਤ ਕਿੰਨਾ ਡੂੰਘਾ ਦੇਖੀ, ਹਜੇ ਵੀ ਕੈ ਫੁੱਟ ਤੂੰ ਡਾਂਗ ਕੱਢ ਬਾਹਰ, ਆ ਚੱਪੂ ਜਾ ਦੁਬਾਰੇ ਜਾਣ ਦੇ ਵਿੱਚ ਇਹਨੂੰ। ਨਾਲੇ ਪਾਣੀ ਉੱਤਰ ਗਿਆ, ਹਜੇ ਵੀ 5-5 ਫੁੱਟ ਪਾਣੀ ਖੜਾ ਹੈਗਾ।
ਮੈਨੂੰ ਪਤਾ ਇੱਥੇ ਕੋਨੇ ਜਿਹੇ ਤੇ ਖੜੇ ਆ।
ਅਸੀਂ ਤਾਂ ਜਮਾਂ ਨਾਲ ਖੜੇ ਆ, ਦੇਖੋ ਆ ਸੜਕ ਆਈ ਆ, ਸੜਕ ਦੇ ਨਾਲ ਖੜੇ ਆ, ਬੇੜੀ ਦੇ ਨਾਲ। ਆ ਬੇੜੀ ਦੇ ਵਿੱਚ ਖੜਾ ਹੈਗਾ ਇਹ ਮੁੰਡਾ।
ਇਹ ਮੁੰਡਾ ਸਾਡਾ ਭਰਾ ਪੱਤਰਕਾਰ ਆ ਬਠਿੰਡੇ ਤੋਂ, ਬਹੁਤ ਘੈਂਟ ਵੀਰ ਆ ਸਾਡਾ।
ਬੜੀ ਮਿਹਰਬਾਨੀ। ਰਤੀਏ ਤੋਂ ਆ ਜੀ।
ਰਤੀਏ ਤੋਂ ਬਾਈ। ਦੱਸਿਓ ਬਾਈ ਇਹਦੇ ਚੈਨਲ ਦਾ ਨਾਂ।
ਸਤਪਾਲ ਰਤੀਆ ਫਾਰਮ ਚੈਨਲ ਹੈ ਜੀ। ਹੁਣ ਤੱਕ ਕਿਸਾਨੀ ਸਹਾਇਕ ਧੰਦੇ ਅਸੀਂ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰਦੇ ਸੀ, ਪਰ ਹੁਣ ਐਂ ਲੱਗਿਆ ਅਸੀਂ ਪ੍ਰਮੋਟ ਕਰਕੇ ਕੀ ਕਰਾਂਗੇ, ਸਰਕਾਰਾਂ ਤਾਂ ਡੁੱਬਣ ਨੂੰ ਲੱਗੀਆਂ ਹੋਈਆਂ ਨੇ। ਪਤਾ ਨਹੀਂ ਇਹਨੂੰ ਕੁਦਰਤ ਦਾ ਨਾਮ ਲੈਂਦੇ ਆ ਜਾਂ ਸਰਕਾਰਾਂ ਕਹਿ ਲਈਏ। ਸਾਡਾ ਬੜਾ ਅਸੀਂ ਰੋਏ ਆ ਜੀ ਸਾਡੇ ਚੈਨਲ ਦੇ ਉੱਤੇ। ਤੁੰਗ ਵਾਲੀ ਐਡੀ ਵੱਡੀ ਬੱਕਰੀਆਂ ਦੀ ਮੰਡੀ ਲੱਗਦੀ ਸੀਗੀ, ਉਹ ਇਹਨਾਂ ਨੇ ਬੰਦ ਕਰਤੀ। ਤੇ ਬੱਕਰੀਆਂ ਚੋਂ ਵੀ ਠੇਕੇ ਭਾਲਦੇ ਨੇ, ਹਿੱਸੇ ਭਾਲਦੇ ਨੇ ਇਹ, ਤੇ ਜ਼ਮੀਨਾਂ ਚੋਂ ਵੀ ਭਾਲਦੇ ਨੇ। ਪਤਾ ਨਹੀਂ ਕੀ ਲੈ ਕੇ ਹਟਣਗੇ ਇਹ।
ਜਿਹੜੀ ਬੱਕਰੀ ਮੰਡੀ ਲੱਗਦੀ ਸੀ, ਇਹ ਮੈਨੂੰ ਐਂ ਲੱਗਦਾ ਵੀ ਉਹ ਸੁਣਨ ਦੇ ਵਿੱਚ ਇਹ ਆਇਆ ਵੀ ਜਿਹੜੇ ਉਹ ਲਾਉਂਦੇ ਸੀਗੇ ਬਾਈ ਮਾਨ ਸਾਹਿਬ, ਉਹ ਇਹਨਾਂ ਦੇ ਕੋਈ ਨੁਮਾਇੰਦੇ ਵੀ ਸੀਗੇ ਸਰਕਾਰ ਦੇ?
ਬਹੁਤ ਮਿਹਨਤ ਕੀਤੀ ਇਹਨਾਂ ਦੇ ਪਿੱਛੇ ਲੱਗੇ ਜੀ, ਕਿਉਂਕਿ ਐਂ ਦੇ ਸੀ ਕਿ ਨਵੀਂ ਸੋਚ ਆਈ ਹੈ, ਨਵਾਂ ਚਿਹਰਾ ਆਇਆ ਹੈਗਾ। ਤੇ ਆਪ ਵੀ ਅਸੀਂ ਨਵੀਆਂ ਨਵੀਆਂ ਉਮੀਦਾਂ ਲੈ ਕੇ ਬੈਠ ਗਏ ਸੀਗੇ ਕਿ ਨਵਾਂ ਚਿਹਰਾ ਹੈ, ਉਹ ਉੱਠਾ ਨਹੀਂ ਸੀ ਪਿੱਛੇ ਜੇ ਕਿ ਬਦਲਾਵ ਦੇਖਾਂਗੇ ਜੀ। ਇਸ ਕਰਕੇ ਅਸੀਂ ਖੁਦ ਬਹੁਤ ਸਪੋਰਟ ਕੀਤੀ। ਮੇਰੇ ਚੈਨਲ ਤੇ ਦੇਖਿਓ, ਸਾਰੀਆਂ ਫੋਟੋਆਂ ਡੀਪੀਆਂ WhatsApp ਤੇ ਇਹਨਾਂ ਦੀਆਂ ਲਾ ਕੇ ਰੱਖੀਆਂ, ਮਾਨ ਸਾਹਿਬ, ਮਾਨ ਸਾਹਿਬ ਕਰਦੇ ਰਹੇ ਹਾਂ ਜੀ। ਤੇ ਬੜੀ ਇਹਨਾਂ ਦੀ ਇਲੈਕਸ਼ਨਾਂ ਵਿੱਚ ਮਦਦ ਕੀਤੀ ਆ। ਤੇ ਇਹਨਾਂ ਨੇ ਸੁਣਨ ਚ ਵੀ ਜਿਹੜੇ ਇਹਨਾਂ ਦੀ ਮਦਦ ਕਰਦੇ ਆ, ਉਹਨਾਂ ਦਾ ਹੀ ਗਲ ਵੱਢਦੇ ਆ।
ਤੇ ਹੁਣ ਤੁਸੀਂ ਕੀ ਸੋਚਦੇ ਹੋ, ਸਰਕਾਰ ਬਾਰੇ ਵੀ ਕੁਝ ਲੋਕਾਂ ਬਾਰੇ ਸੋਚਦੀ ਹੈ ਕਿ ਨਹੀਂ ਸੋਚਦੀ?
ਬਿਲਕੁਲ ਨਹੀਂ ਸੋਚਦੀ ਜੀ।
ਹੁਣ ਕੱਲੇ ਦਿੱਲੀ ਬਾਰੇ ਵਾਲੇ ਸੋਚਦੀ ਹੈ।
ਦਿੱਲੀ, ਮੈਂ ਤਾਂ ਇੱਕ ਸ਼ੇਅਰ ਵੀ ਲਿਖਿਆ ਸੀ, ਸੁਣਾ ਤੁਹਾਨੂੰ?
ਸੁਣਾਓ।
ਵੀ ਜੋ ਲੋੜ ਪਊਗੀ ਹੈ ਨਾ, ਦਵਾਈਆਂ, ਪੈਸਟੀਸਾਈਡ, ਉਹ ਚਾਹੀਦੀਆਂ ਨੇਗੀਆਂ। ਪਰਮਾਤਮਾ ਸੁੱਖ ਰੱਖੇ, ਇਹ ਚੀਜ਼ਾਂ ਇਕੱਠੀਆਂ ਕਰ ਲਓ।
ਫੋਨ ਬਾਈ ਕੋਲੇ ਮੇਰਾ।
ਤੇ ਆਉਣ ਵਿੱਚ ਆਪਾਂ ਇਹ ਲੈ ਕੇ ਆਵਾਂਗੇ, ਆਪਾਂ ਇੱਥੇ ਜਾਇਜ਼ਾ ਹੀ ਲੈ ਰਹੇ ਹਾਂਗੇ, ਕਿਹਦਾ ਘਰ ਪਾਟਿਆ, ਕਿਹਦੇ ਡੰਗਰ।
ਸੁਣਾ ਦਿੰਦਾ ਮੈਂ। ਲਾਈਵ ਚੱਲ ਰਿਹਾ?
ਨਾ, ਨਾ।
ਬੱਕਰੀਆਂ।
ਹੈਂ ਕਿ ਵੀਡੀਓ ਬਣਾ ਰਹੇ ਹੋ?
ਵੀਡੀਓ ਬਣਾ ਰਹੇ।
ਆਹ ਖੋਲਤੀ।
ਕਈਆਂ ਟਰੈਕਟਰ ਵੀ ਰੁੜੇ ਨੇਗੇ।
ਚਲੋ ਮੈਂ ਵੀਡੀਓ ਕੱਟ ਕੇ ਸੁਣਾਉਣਾ। ਹੁਣੇ ਮੈਂ ਆਪ ਹੀ ਲਿਖਿਆ ਬਈ, ਕੱਲ੍ਹ ਹੀ ਲਿਖਿਆ।
ਘਰ ਪਾਟੇ ਨੇਗੇ, ਉਹਨਾਂ ਦਾ ਜਾਇਜ਼ਾ ਲੈ ਰਹੇ ਹਾਂਗੇ।
ਤੁਹਾਨੂੰ ਪਸੰਦ
ਇਹ ਦੇਖੋ ਵੀਰ ਮਾੜਾ ਜਿਹਾ ਕਿਸ਼ਤੀ ਦੇ ਵਿੱਚ ਉਲਝ ਗਿਆ, ਹਜੇ ਪਹਿਲੀ ਵਾਰ ਉਹ ਹੋਇਆ ਹੈਗਾ।
ਇੱਥੇ ਕਰਕੇ ਉਦੋਂ ਬਾਅਦ ਆਪਾਂ
ਇਹ ਦੇਖਦੇ ਹਾਂ, ਦੇਖੋ ਪਾਣੀ ਪਾਣੀ ਹੈ ਨਿਰਾ।
ਜਦੋਂ ਪਾਣੀ
ਆਹ ਸੜਕ ਜਾਂਦੀ ਹੈ ਦੇਖੋ, ਉਹ ਅੱਗੇ ਗੁਰੂ ਘਰ ਤੁਹਾਨੂੰ ਦੀਂਹਦਾ ਹੋਊਗਾ। ਤੇ ਉਹ ਦੇਖੋ ਗੁਰੂ ਘਰ ਹੈ, ਉਹ ਸਾਹਮਣੇ ਗੁਰੂ ਘਰ ਹੈਗਾ। ਤੇ ਆਹ ਦੇਖੋ ਨਿਸ਼ਾਨ ਸਾਹਿਬ ਦਿਸ ਰਹੇ ਨੇ ਗੁਰੂ ਘਰ ਦੇ। ਤੇ ਇਹ ਦੇਖੋ ਵੀ, ਇਹ ਦੇਖੋ ਗੁਰੂ ਘਰ ਵੀ ਵਿੱਚ ਡੁੱਬ ਗਏ।
ਸਾਹਮਣੇ।
ਤੇ ਉਹ ਦੇਖੋ, ਉਹ ਬਾਕੀ ਦੇਖੋ, ਉਹ ਜਿਹੜੇ ਘਰ ਨੇ ਗੁਰੂ ਘਰ ਦੇ ਕੋਲੇ, ਉਹ ਦੇਖੋ।
ਨਿਸ਼ਾਨ ਸਾਹਿਬ।
ਉਹ ਗੁਰੂ ਘਰ ਦੇ ਨਾਲ ਨਾਲ ਘਰ ਵੀ।
ਗੁਰੂ ਘਰ ਵੀ।
ਦੋਨੇ ਆ ਜਾਓ।
ਆ ਜਾਓ। ਇੱਕ ਮਿੰਟ, ਡੁਬੋਣਾ ਨਹੀਂ ਕਾਲੇ, ਮੇਰਾ ਸ਼ੇਅਰ ਕਿਤੇ ਨਹੀਂ ਡੁੱਬ ਜੇ। ਲਓ ਬਾਈ ਜੀ। ਸਾਨੂੰ ਲੋੜ ਨਹੀਂ ਤੇਰੇ ਡਰਾਮੇ ਦੀ, ਤੇਰੇ ਪਾਣੀ 'ਚ ਲਿਬੜੇ ਪਜਾਮੇ ਦੀ। ਜਿਉਂਦੇ ਰਹਿਣ ਪੰਜਾਬੀ ਪਰਦੇਸਾਂ 'ਚ, ਸਾਨੂੰ ਲੋੜ ਨਹੀਂ ਤੇਰੇ ਖਜ਼ਾਨੇ ਦੀ। ਇਹ ਕੌਮ ਹੈ ਉਹਨਾਂ ਗੁਰੂਆਂ ਦੀ ਜਿਨ੍ਹਾਂ ਦਿੱਲੀ ਸੀਸ ਵੀ ਵਾਰ ਦਿੱਤੇ। ਤੂੰ ਭੁੱਲ ਕੇ ਸਿੱਖ ਇਤਿਹਾਸ ਸਾਰਾ ਹੁਣ ਨਿੱਕਰ ਪਾਉਣੀ ਗਿੱਝ ਜਾਏਗਾ। ਤੇਰੇ ਚੁਟਕਲੇ ਸੁਣ ਕੇ ਲੱਗਦਾ ਨਹੀਂ ਸੀ ਦਿੱਲੀ ਦੇ ਪੈਰੀਂ ਡਿੱਗ ਜਾਏਗਾ। ਓਏ ਤੂੰ ਦਿੱਲੀ ਦੇ ਪੈਰੀਂ ਡਿੱਗ ਜਾਏਗਾ।
ਬਹੁਤ ਵਧੀਆ, ਬਹੁਤ ਬਹੁਤ ਵਧੀਆ।
ਕੱਲ੍ਹ ਹੀ ਲਿਖਿਆ ਬਾਈ ਜੀ, ਮਾੜਾ ਮੋਟਾ ਲਿਖ ਲੈਂਦੇ ਹਾਂ। ਦਰਦ ਹੀ ਲਿਖਿਆ।
ਅਸਲ ਜਦੋਂ ਦੁਨੀਆ ਦੇ ਲੋਕਾਂ ਦੇ ਜਿਹੜੇ ਜਜ਼ਬਾਤ ਨੇ ਨਾ, ਉਹ ਆਪ ਮੁਹਾਰੇ ਫੁੱਟਣ ਲੱਗ ਜਾਂਦੇ ਨੇਗੇ। ਇਹ ਜਦੋਂ ਸਰਕਾਰ ਸਾਨੂੰ ਇਹ ਡਰਾਮੇ ਕਰ ਕਰਕੇ ਸਾਡੇ ਲੋਕਾਂ ਨੂੰ, ਜਿਹੜੇ ਮੁੰਡੇ ਸਾਡੇ ਇਹਨਾਂ ਦੇ ਨਾਲ ਕੰਮ ਕਰਦੇ ਸੀਗੇ, ਲੇਕਿਨ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਹੁੰਦੇ ਸੀਗੇ ਵੀ ਜਿਹੜੇ ਬੰਦੇ ਨੇ ਚੁੰਨੀ ਲੈ ਕੇ, ਜਿਹੜਾ ਬੰਦਾ ਚੁੰਨੀ ਲੈ ਕੇ ਨੱਚ ਲਿਆ, ਜਿਹੜਾ ਬੰਦਾ ਚੁੰਨੀ ਲੈ ਕੇ ਨੱਚ ਲਿਆ, ਉਹਦੇ ਅਸੀਂ ਕੋਈ ਉਮੀਦ ਨਹੀਂ ਕਰ ਸਕਦੇ।
ਪ੍ਰਸ਼ਾਦਾ ਬਣਾਈਏ, ਚੜ੍ਹਦੀ ਕਲਾ ਵਾਲੇ ਯਾਰ।
ਕਹਿੰਦੇ ਹੁੰਦੇ ਆ ਨਾ ਵੀ ਜਨਾਨੀਆਂ ਦੇ ਵਿੱਚ ਤਾਂ 365 ਚਲਿੱਤਰ ਹੁੰਦੇ ਨੇਗੇ, ਤੇ ਇਹਦੇ ਵਿੱਚ ਤਾਂ ਮੈਨੂੰ ਲੱਗਦਾ ਵੀ ਉਦੋਂ ਵੀ ਵੱਧ ਨੇਗੇ।
ਬਾਈ ਜੀ, ਆਹ ਫੋਨ ਫੜਿਓ ਮਾੜਾ ਜਿਹਾ।
ਇਹਦੇ ਵਿੱਚ ਤਾਂ ਉਦੋਂ ਵੀ ਵੱਧ ਚਲਿੱਤਰ ਨੇਗੇ।
ਦੇਖੀ ਜਾਂਦੇ ਨੇ।
ਤੇ
ਕੀ ਕਰਾਂ? ਉਹ ਗਾਹਾਂ ਦੂਜੀ ਤੇ ਬਣਾਵਾਂਗੇ, ਲੱਕੜ ਦੀ ਹੈ। ਉਹ ਗਾਹਾਂ ਖੋਲ ਦੇਣਾ ਜੇ ਗਾਹਾਂ ਜਾਣਾ।
ਬੜਾ ਨਾ ਖੋਲਿਓ ਬਾਈ, ਖੋਲ ਕੇ ਤਾਂ ਠੀਕ ਹੈ।
ਮੈਂ ਭੇਜ ਦੂੰ ਤੈਨੂੰ ਵੀਡੀਓ, ਤੈਨੂੰ ਮੈਂ ਭੇਜ ਦੂੰ।
ਚਲੋ ਬਣਾ ਦੇ ਕੋਈ। ਤੋਰ ਤਾਂ ਸਹੀ ਹੁਣ।
ਆਹ ਲਓ ਜੀ, ਮੁੰਡੇ ਵੀਡੀਓ ਬਣਾ ਰਹੇ ਨੇ।
ਲੋਕ ਗਲਤ ਕਮੈਂਟ ਕਰਨਗੇ ਵਿੱਚ ਆ ਕਰਦੇ ਨੇ ਨਾ।
ਨਹੀਂ, ਉਹ ਤਾਂ ਦੇਖਦੇ ਨੇ ਵੀ ਕਿਵੇਂ।
ਆਪਾਂ ਦੇਖੀ ਨਹੀਂ ਕਦੇ ਜੀ ਇਹ ਚਲਾ ਕੇ। ਚਲੋ ਚੀਜ਼ ਸਿੱਖਣੀ ਚਾਹੀਦੀ ਯਾਰ, ਚੀਜ਼ ਦੇਖਣੀ ਚਾਹੀਦੀ ਹੈ, ਕਦੋਂ ਚਲਾਉਣੀ ਪੈ ਜੇ। ਅਸੀਂ ਕਦੇ ਨਹੀਂ ਚਲਾਈ।
ਮਾੜੀ ਛੱਡ ਦਿੰਨੇ ਆ।
ਕਿਸ਼ਤੀਆਂ ਨੇ ਜਿਹੜੀਆਂ ਲੋਕਾਂ ਦੇ ਘਰਾਂ ਤੱਕ, ਆਪਦੇ ਘਰਾਂ ਤੱਕ ਜਾਣ।
ਇਹ ਬੇੜੀਆਂ ਨੇ।
ਇਹ ਬੇੜੀਆਂ ਰੱਖੀਆਂ ਹੋਈਆਂ ਹੈਗੀਆਂ।
ਅੱਛਾ, ਘਰਾਂ 'ਚ ਜਾਣ ਵਾਸਤੇ।
ਇਹ ਘਰ ਜਾਣ ਵਾਸਤੇ ਬੇੜੀਆਂ ਬਣਾਈਆਂ ਹੋਈਆਂ।
ਅੱਛਾ, ਉਧਰ ਘਰਾਂ 'ਚ ਜਾਂਦੇ ਨੇ ਉਹਨਾਂ ਤੇ।
ਮਾਨ ਸਾਹਿਬ।